ਤਿੰਨ ਦਿਨ ਹੋ ਗਏ ਭਾਜੀ, ਮਤਲਬ ਰੋਡ ਤੇ ਫਿਰਦਾ ਰਹਿੰਦਾ ਸੀ ਇੱਥੇ ਹੀ ਇੱਥੇ। ਮੈਂ ਕਿਹਾ ਕਿਤੇ ਉਹ ਹੱਥ ਹੱਥ ਪੈਰ ਖਾਈ ਜਾਂਦਾ ਆਪਣੇ।
ਕੀ ਹਾਲ ਹੈ ਬੇਟਾ?
ਠੀਕ ਹੈ।
ਕੀ ਨਾਮ ਹੈ ਤੇਰਾ?
ਰਵੀ।
ਰਵੀ। ਰਵੀ, ਤੇਰੇ ਪਾਪਾ ਦਾ ਕੀ ਨਾਮ?
ਪਤਾ ਨਹੀਂ ਹੈ।
ਪਤਾ ਨਹੀਂ ਹੈ। ਤੇਰੇ ਮੰਮਾ ਦਾ?
ਪਤਾ
ਮੰਮਾ ਦਾ ਕੀ ਨਾਮ?
ਨਹੀਂ ਹੈ।
ਮੰਮਾ ਨਹੀਂ ਹੈ। ਇਹ ਅੰਕਲ ਕੀ ਲੱਗਦੇ ਤੇਰੇ?
ਹਾਂਜੀ।
ਹੈਂ?
ਭਾਜੀ।
ਭਾਜੀ ਲੱਗਦੇ ਆ। ਠੀਕ ਆ। ਕਿੰਨਾ ਪੜ੍ਹਿਆ ਤੂੰ? ਸਕੂਲੇ ਜਾਂਦਾ ਸੀ ਤੂੰ?
ਸੇਵਨ ਜਾਂਦਾ ਸੀ।
ਕਿੰਨਾ ਪੜ੍ਹਿਆ?
ਸੱਤਵੀਂ।
ਸੱਤਵੀਂ ਤੱਕ ਪੜ੍ਹਿਆ। ਠੀਕ ਆ, ਠੀਕ। ਕਿਹੜੇ ਸਕੂਲ ਪੜ੍ਹਿਆ ਸੀ?
ਸੰਜੇ।
ਸੰਜੇ ਸਕੂਲ, ਠੀਕ। ਕਿੱਥੇ ਉਹ ਸੰਜੇ ਗਾਂਧੀ ਪਾ- ਪਾਰਕ ਕੋਲੇ ਕਿੱਥੇ?
ਉਹ ਬੱਸ ਸਟੈਂਡ।
ਬੱਸ ਸਟੈਂਡ ਕੋਲੇ?
ਬੱਸ ਸਟੈਂਡ।
ਉੱਥੇ ਪੜ੍ਹਿਆ ਤੂੰ? ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਵੀਰ ਸਾਡੇ ਕੋਲ ਇਸ ਨੌਜਵਾਨ ਨੂੰ ਲੈ ਕੇ ਆਇਆ। ਇਹ ਨੌਜਵਾਨ ਸੜਕ ਤੇ ਹੀ ਮਿਲਿਆ ਇਹਨੂੰ ਬਾਈ ਨੂੰ। ਇਹਦੀ ਹਾਲਤ ਬਹੁਤ ਮਾੜੀ ਸੀ। ਆਪਣੇ ਹੱਥਾਂ ਤੇ ਦੰਦੀਆਂ ਵੱਢ ਵੱਢ ਕੇ ਆਪਣੇ ਹੱਥ ਇਦਾਂ ਖਾਈ ਜਾਂਦਾ ਇਹ। ਦੇਖੋ ਇਹਨੇ ਕਿਵੇਂ ਆਪਣੇ ਹੱਥਾਂ ਤੇ ਦੰਦੀਆਂ ਵੱਢ ਵੱਢ ਕੇ ਆਪਦੇ ਹੱਥ ਖਾਧੇ ਪਏ ਆ। ਆ ਨਹੁੰ ਦੇਖੋ ਇਹਨੇ ਸਾਰੇ ਖਾ ਖਾ ਕੇ ਕਿਵੇਂ ਕੀਤੇ ਪਏ ਆ ਮੂਹਰਿਓਂ। ਔਰ ਇਹ ਬੱਚਾ ਆਪਣਾ ਨਾਮ ਰਵੀ ਦੱਸਦਾ। ਇਹਦੇ ਲੀੜੇ ਕੱਪੜੇ ਪਾਏ ਹੋਏ ਆ ਜਿਹੜੇ, ਇਹਨੂੰ ਦੇਖ ਕੇ ਸ਼ਾਇਦ ਤੁਹਾਨੂੰ ਇੰਜ ਲੱਗਦਾ ਹੋਵੇ ਵੀ ਇਹ ਬੱਚਾ ਬਿਲਕੁਲ ਨਾਰਮਲ ਆ। ਇਹ ਬਾਈ ਨੇ ਆਪਣੇ ਕੋਲੇ ਰੱਖਿਆ ਤਿੰਨ ਦਿਨ, ਇਹਦਾ ਘਰ ਲੱਭਣ ਦੀ ਵੀ ਕੋਸ਼ਿਸ਼ ਕੀਤੀ, ਇਹਨੂੰ ਨਵਾਇਆ ਧਵਾਇਆ, ਇਹਦੇ ਕੱਪੜੇ ਵੀ ਚੇਂਜ ਕਰਾਏ। ਬਾਈ ਤੇਰਾ ਕੀ ਨਾਂ?
ਜਗਦੀਪ ਕੁਮਾਰ ਜੀ।
ਜਗਦੀਪ ਕੁਮਾਰ ਜੀ, ਕੀ ਕਰਦੇ ਹੋ ਤੁਸੀਂ?
ਮੈਂ ਜੀ ਕਢਾਈ ਦਾ ਕੰਮ ਕਰਦਾ ਜੀ।
ਸਿਲਾਈ ਕਢਾਈ ਦਾ ਕੰਮ ਕਰਦੇ ਹੋ।
ਹਾਂਜੀ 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 ਹਾਂਜੀ।
ਤੇ ਕਿੱਥੇ?
ਇੱਧਰ ਬ- ਬਸਤੀ ਜੋਧੇ ਵਾਲੇ ਏਰੀਏ 'ਚ ਜੀ।
ਠੀਕ ਆ। ਨਹੀਂ ਮਤਲਬ ਕਿਸੇ ਫੈਕਟਰੀ ਚੋਂ ਕਿੱਥੇ?
ਹਾਂਜੀ, ਰਾਹੋਂ ਰੋਡ। ਹਾਂਜੀ ਹਾਂਜੀ, ਫੈਕਟਰੀ 'ਚ ਜੀ।
ਠੀਕ ਆ। ਤੁ- ਤੁਹਾਡੇ ਬੱਚੇ ਕਿੰਨੇ ਆ?
ਮੇਰਾ ਇੱਕ ਬੱਚਾ ਜੀ।
ਕੀ ਬੇਟਾ ਕਿ ਬੇਟੀ?
ਬੇਟਾ ਤਿੰਨ ਸਾਲ ਦਾ ਜੀ।
ਤਿੰਨ ਸਾਲ ਦਾ।
ਹਾਂਜੀ ਹਾਂਜੀ।
ਤੇ ਇਹ ਕਿੱਥੇ ਮਿਲਿਆ ਤੁਹਾਨੂੰ?
ਇਹ ਜੀ ਆਪਣੇ ਕੈਲਾਸ਼ ਨਗਰ ਮੋੜ ਤੇ ਮਿਲਿਆ ਜੀ।
ਕਦੋਂ?
ਇਹ ਪਰਸੋਂ ਮਿਲਿਆ ਜੀ, ਲੋਹੜੀ ਤੋਂ ਇੱਕ ਇੱਕ ਦਿਨ ਬਾਅਦ। ਮਤਲਬ ਇੱਦਾਂ ਕੋਈ ਧੱਕੇ ਖਾਂਦਾ ਪਿਆ ਸੀ ਇਹ, ਕੋਈ ਕੋਈ ਚਪੇੜਾਂ ਮਾਰਦਾ ਸੀ ਇਹਦੇ, ਕੋਈ ਠੁੱਡੇ ਮਾਰਦਾ ਸੀ, ਇਹਨੂੰ ਪਤਾ ਨਹੀਂ। ਇਹ ਰੋਟੀ ਮੰਗਦਾ ਸੀ ਖਾਣ ਨੂੰ, ਇਹਦੀ ਭਾਸ਼ਾ ਸਮਝ ਨਹੀਂ ਕਿਸੇ ਨੂੰ ਆਉਂਦੀ, ਮਤਲਬ ਕੋਈ ਬੋਲਿਆ ਨਹੀਂ ਜਾਂਦਾ ਸੀਗਾ। ਕੋਈ ਕੋਈ ਕਹਿੰਦਾ ਵੀ ਦਾਰੂ ਪੀਤੀ, ਕੋਈ ਕਹਿੰਦਾ ਕੁਛ। ਮੈਂ ਨਿਗਾਹ ਰੱਖੀ, ਮੈਂ ਕਿਹਾ ਨਹੀਂ ਯਾਰ, ਮੈਂ ਕਿਹਾ ਇੱਦਾਂ ਦਾ ਤਾਂ ਲੱਗਦਾ ਨਹੀਂ ਇਹ। ਫਿਰ ਮੈਂ ਉਹਨੂੰ ਆਪਣੇ ਘਰੇ ਲੈ ਕੇ ਗਿਆ ਆਪਣੇ ਮਾਂ ਪਿਓ ਕੋਲ।
ਹੂੰ।
ਕਹਿੰਦੇ ਕੋਈ ਗੱਲ ਨਹੀਂ, ਕਹਿੰਦੇ ਪਹਿਲਾਂ ਪਤਾ ਕਰੋ ਕੋਈ ਲਾਗੇ ਛਾਗੇ ਤਾਂ ਨਾ ਹੋਵੇ, ਜੇ ਕੋਈ ਲੱਭੇ ਤਾਂ ਦੇਖ ਲਾਂਗੇ। ਫਿਰ ਬਥੇਰਾ ਕੁਝ ਮੈਂ ਕੀਤਾ, ਆਪਣੇ ਯਾਰ ਦੋਸਤਾਂ ਨੂੰ ਕਿਹਾ ਵੀ, ਮੈਂ ਕਿਹਾ ਕੋਈ ਇੱਦਾਂ ਦਾ ਕਰਕੇ ਕੋਈ ਬੱਚਾ ਕਿਸੇ ਦਾ ਮਿਸ ਨਾ ਹੋਇਆ ਹੋਵੇ, ਤੇ ਮੈਂ ਕਿਹਾ ਪਤਾ ਕਰਿਓ, ਪਰ ਕੋਈ ਲੱਗੇ ਲੱਭਿਆ ਨਹੀਂ ਜੀ ਇੱਦਾਂ ਦਾ। ਫਿਰ ਮੈਂ ਉਹਨੂੰ ਆਪਣੇ ਘਰੇ ਲੈ ਕੇ ਆ ਤੇ ਫਿਰ ਚੱਲ ਘਰ ਸਾਡੇ ਛੋਟੇ ਹੀ ਆ, ਤੀਹ ਤੀਹ ਗਜ਼ ਸਾਡੇ ਘਰ ਆ।
ਹੂੰ।
ਫਿਰ ਵੀ ਮੈਂ ਇਹਨੂੰ ਆਪਣੇ ਨਾਲ ਸਵਾਇਆ ਨਵਾਇਆ ਇਹਨੂੰ ਜਿੱਦਾਂ ਵੀ ਆ, ਤੇ ਕੋਈ ਮੈਨੂੰ ਐਸਾ ਲੱਗਿਆ ਨਹੀਂ ਵੀ ਕੋਈ ਬੰਦਾ ਨਸ਼ਾ ਕਰਦਾ, ਕੁਛ ਨਹੀਂ ਲੱਗਿਆ ਮੈਨੂੰ ਤਾਂ ਜੀ। ਇਹ
ਇਹਦੇ ਕੱਪੜੇ ਕਿਹੜੇ ਪਾਏ ਸੀਗੇ? ਆਹੀ ਪਾਏ ਸੀ ਇਹਦੇ ਕੱਪੜੇ?
ਇਹਦੇ ਆਹੀ ਪਾ ਕੇ ਧੋ ਧਵਾ ਧੋਤੇ ਧਵਾ ਕੇ ਫਿਰ ਪਾਏ ਆ ਜੀ।
ਇਹੀ ਕੱਪੜੇ ਪਾਏ ਸੀ?
ਗੰਦੇ ਪੈਸੇ ਹਨ।
ਉਹ ਪਹਿਲਾਂ ਇਹੀ ਪਾਏ ਸੀ ਇਹਦੇ?
ਹਾਂਜੀ ਹਾਂਜੀ, ਇਹੀ ਪਏ ਸੀ ਜੀ।
ਇਹਦੀ ਬਾਂਹ ਤੇ ਕੋਈ ਲਿਖਿਆ ਨਾਮ ਨੂਮ ਕੋਈ?
ਕੁਛ ਨਹੀਂ ਲਿਖਿਆ ਜੀ ਇਹਦੇ।
ਪੜਿਆ ਤੂੰ, ਚੈੱਕ ਕੀਤੀਆਂ?
ਮੈਂ ਅੱਖ ਖੋਲਦੇ।
ਜੈਕਟ ਲਾ ਪੁੱਤ।
ਹਾਂਜੀ।
ਕੋਈ ਨਾ, ਪਿਆਰ ਨਾਲ, ਪਿਆਰ ਨਾਲ, ਕੋਈ ਨਾ, ਕਾਹਲੀ ਨਾ ਕਰ।
ਰਵੀ, ਤੇਰੀ ਮੰਮੀ ਮੰਮੀ ਦਾ ਕੀ ਨਾਂ ਰਵੀ? ਆ ਕੀ ਲਿਖਿਆ ਰਵੀ ਤੂੰ? ਵੀ ਪਾਈ ਹੋਈ ਆ। ਇਹ ਕੀ ਪਾਇਆ ਸੀਗਾ? ਇਹ ਕਿਹਨੇ ਬਣਾਈ ਸੀ ਵੀ? ਹੈ ਰਵੀ, ਇਹ ਵੀ ਕਿਹਨੇ ਬਣਾਈ ਸੀ? ਹੈ ਰਵੀ, ਇਹ ਕਿਹਨੇ ਬਣਾਈ ਸੀ?
ਮੀਟਣੀ ਮੀਟਣੀ।
ਕਿਹਨੇ? ਤੂੰ ਬਣਾਈ ਸੀ?
ਹਾਂਜੀ।
ਅੱਛਾ। ਤੇ ਇਹ ਬੱਚੇ ਨੂੰ ਆਪਾਂ ਇਹਦੇ ਘਰ ਤੱਕ ਪਹੁੰਚਾਉਣ ਵਾਸਤੇ ਸਾਰੇ ਜਾਣੇ ਕੋਸ਼ਿਸ਼ ਕਰੀਏ। ਇਹਦੀ ਵੀਡੀਓ ਨੂੰ ਸ਼ੇਅਰ ਕਰਿਓ। ਜੇ ਕੋਈ ਪਹਿਚਾਣਦਾ ਜਾਂ ਕੋਈ ਇਸ ਬੱਚੇ ਨੂੰ ਜਾਣਦਾ ਵਾ ਤਾਂ ਸਾਡਾ ਨੰਬਰ ਸਕਰੀਨ ਤੇ ਦਿੱਤਾ ਹੋਇਆ ਜ਼ੀਰੋ ਇੱਕ ਇਕਾਹਠ ਬਵੰਜਾ ਜ਼ੀਰੋ ਜ਼ੀਰੋ ਇਕਹੱਤਰ, ਤੁਸੀਂ ਇਹ ਨੰਬਰ ਤੇ ਸੰਪਰਕ ਕਰ ਸਕਦੇ ਹੋ, ਜਾਣਕਾਰੀ ਸਾਂਝੀ ਕਰ ਸਕਦੇ ਹੋ। ਤੇ ਜਿਹੜਾ ਇਸ ਭਰਾ ਨੇ ਕੰਮ ਕੀਤਾ, ਇਹਦਾ ਕੀਤਾ ਉਪਰਾਲਾ ਤਾਂ ਹੀ ਸਫਲ ਹੋਊਗਾ ਜੇ ਆਪਾਂ ਰਲ ਕੇ ਇਸ ਬੱਚੇ ਨੂੰ ਇਹਦੇ ਆਪਣਿਆਂ ਤਿੱਕਰ, ਇਹਦੇ ਮਾਂ-ਬਾਪ ਤਿੱਕਰ ਪਹੁੰਚਾ ਸਕੀਏ। ਹੋ ਸਕਦਾ ਇਹਦੀ ਮਾਂ ਵਿਚਾਰੀ ਤੜਫਦੀ, ਲੱਭਦੀ, ਘੁੰਮਦੀ ਫਿਰਦੀ ਹੋਵੇ। ਆ ਲੋਹੜੀ ਮਨਾਈ ਆ ਆਪਾਂ ਸਾਰਿਆਂ ਨੇ ਤੇ ਇਹ ਲੋਹੜੀ ਵਾਲੀ ਰਾਤ ਸੜਕਾਂ ਤੇ ਘੁੰਮਦਾ ਸੀ। ਪਤਾ ਨਹੀਂ ਉਹ ਮਾਂ ਵਿਚਾਰੀ ਕਿੰਨਾ ਕੁ ਸਾਰੀ ਰਾਤ ਲੱਭਦੀ ਰਹੀ ਹੋਊ ਵੀ ਮੇਰਾ ਪੁੱਤ ਲੋਹੜੀ ਵਾਲੇ ਦਿਨ ਕਿੱਥੇ ਚਲਾ ਗਿਆ। ਕੋਸ਼ਿਸ਼ ਕਰਿਓ, ਸ਼ੇਅਰ ਕਰਿਓ ਤੇ ਇੱਕ ਅਰਦਾਸ ਵੀ ਜ਼ਰੂਰ ਕਰਿਓ ਇਸ ਬੱਚੇ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਹ ਜੀ ਕੈਲਾਸ਼ ਨਗਰ ਗਹਿਲੇ ਵਾਲਾ ਮੋੜ ਕੋ ਜੀ। ਮੈਂ ਸਵੇਰੇ ਰਨਿੰਗ ਕਰਨ ਕਰ ਰਿਹਾ ਸੀਗਾ ਤੇ ਇੱਕ ਦਿਨ ਇੱਦਾਂ ਹੀ ਮਤਲਬ ਇਹ ਸਵੇਰੇ ਬੈਠਾ ਸੀਗਾ ਲੋਹੜੀ ਵਾਲੇ ਦਿਨ, ਪੁੱਛ ਲਿਆ ਮੈਂ ਕਿਹਾ ਵੀ ਕੌਣ ਆ ਬਈ ਤੂੰ, ਮਤਲਬ ਇੱਥੇ ਕਿਵੇਂ ਆ? ਤੇ ਇਹ ਵਿੱਚ ਵਿੱਚ ਰੋਈ ਜਾਵੇ, ਬ- ਹੱਸੀ ਜਾਵੇ ਤੇ ਹੱਥ ਨਾ ਆਪਣਾ ਖਾਈ ਜਾਵੇ ਇੱਦਾਂ। ਆਹ ਦੇਖੋ, ਇਹਦੇ ਨਾਲ ਸੱਟਾਂ ਵਗੈਰਾ ਲੱਗੀਆਂ। ਹਾਂਜੀ, ਆਪ ਹੀ ਖਾਂਦਾ ਵੀਰ ਜੀ, ਬੁੱਲ ਵੀ ਖਾਂਦਾ ਆਪਣੇ। ਤੇ ਸਾਡਾ ਵੀਰ ਉੱਧਰ ਡੈਰੀਆਂ ਬਹੁਤ ਹੈਗੀਆਂ, ਦੁੱਧ ਵਗੈਰਾ, ਤੇ ਮੈਂ ਕਿਹਾ ਵੀ ਕਿਸੇ ਦੇ ਗਲਤ ਹੱਥ ਧੱਕੇ ਨਾਲ ਚੜ੍ਹ ਜਾਵੇ ਵੀ, ਜਿਵੇਂ ਤੁਹਾਨੂੰ ਪਤਾ ਡੈਰੀ ਵਾਲੇ ਬੰਦਕ ਬਣਾ ਲੈਂਦੇ ਆ। ਤੇ ਫਿਰ ਇਹਨੂੰ ਮੈਂ ਆਪਣੇ ਘਰ ਲੈ ਗਿਆ। ਦੱਸਦਾ ਨਹੀਂ ਇਹਨੂੰ ਕੁਛ ਵੀ ਕਹੋ ਵੀ ਤੂੰ ਕਿੱਥੋਂ ਆ, ਪੰਜਾਬੀ ਆ, ਕਹਿੰਦਾ ਹਾਂ। ਕਾ ਭਈਆ ਕਾ ਹਾਂ, ਕਾ ਤੂੰ ਅਹ, ਹਿਮਾਚਲੀ ਆ, ਕਹਿੰਦਾ ਹਾਂ। ਇਹਨੂੰ ਕੋਈ ਪਤਾ ਹੀ ਨਹੀਂ ਆਪਣਾ। ਕਦੀ ਕਹੋ ਜੇ ਪੁੱਛਿਆ ਵੀ ਤੂੰ ਰਹਿੰਦਾ ਕਿੱਥੇ ਆ, ਵੀ ਨਹੀਂ ਪਤਾ। ਬੋਲਦਾ ਹੀ ਨਹੀਂ ਕੁਛ, ਪਰ ਇਹਨੂੰ ਨਾਂ ਪਤਾ ਬਸ ਆਪਣਾ ਨਾਂ ਵੀ, ਉਹ ਵੀ ਤੋਤਲਾ ਜਿਹਾ ਬੋਲਦਾ। ਨਾਂ ਦੱਸ ਕੀ ਤੇਰਾ?
ਜੋਰੀ।